ਲਓ ਜੀ ਸੱਜਣੋ, ਆਪਾਂ ਆਹ ਟਰਾਲੀ ਦਾ ਕਰ ਲਿਆ ਸੌਦਾ ਵੀਰਾਂ ਨਾਲ, ਭਗਤ ਐਗਰੀ ਵਰਕਸ, ਕੋਠੇ ਅਮਨਗੜ੍ਹ। ਟਾਇਰ ਟੂਰ ਵਧੀਆ ਪਾ ਕੇ ਇਹਨਾਂ ਨੇ ਤਿਆਰ ਕਰਤੀ ਆ ਟਰਾਲੀ। ਰੰਗ ਕਰਨ ਵਾਲਾ ਰਹਿ ਗਿਆ ਭਰਾਵੋ ਤੇ ਬੈੱਡ ਲਾਉਣ ਵਾਲਾ ਪਿਆ ਹਜੇ। ਕੱਲਾ ਪ੍ਰਾਈਮਰ ਮਾਰਿਆ, ਬਾਕੀ ਤਿਆਰੀ ਚਾਲੂ ਹੈ ਜੀ। ਬਿਨਾਂ ਜੋੜ ਤੋਂ ਫਰਸ਼ ਲਾਈ ਹੈ, ਕੜੇ ਵਾਲੇ ਰੈਂਪ ਆਏ ਆ, ਨਵਾਂ ਜੈਕ ਲਾਇਆ ਜੀ ਤੇ ਵਧੀਆ ਹਿੱਸਾ ਲੱਗਿਆ। 11.6 ਦੀ ਟਰਾਲੀ ਆ, ਜਾਲੀ ਵਾਲਾ ਬੈੱਡ ਲੱਗੂਗਾ ਉੱਤੇ। ਤੇ ਵੀਡੀਓ ਨੂੰ ਅਖੀਰ ਤੱਕ ਵੇਖਦੇ ਜਾਇਓ ਭਰਾਵੋ, ਬਹੁਤ ਸੋਹਣੀ ਟਰਾਲੀ ਇਹ ਤਿਆਰ ਹੋਣੀ ਹੈ ਜੀ। ਪਹਿਲਾਂ ਤੁਹਾਨੂੰ ਅਜੇ ਵੀਡੀਓ ਸਟਾਰਟਿੰਗ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਟਰਾਲੀ ਤਿਆਰ ਹੋਊਗੀ। ਪ੍ਰਾਈਮਰ ਮਾਰਿਆ, ਪ੍ਰਾਈਮਰ ਮਾਰ ਕੇ ਹਜੇ ਰੰਗ ਅੱਧਾ ਲੱਗਿਆ ਭਰਾਵੋ। ਲਾਈਟ ਆਉਂਦੀ ਨਹੀਂ, ਮੋਟਰਾਂ ਘਰਾਂ ਵਾਲੀ ਲਾਈਟ ਬੰਦ ਹੁੰਦੀ ਆ 10 ਵਜੇ ਤੋਂ ਬਾਅਦ, ਤਾਂ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ ਰੰਗ ਦੇ ਵਿੱਚ। ਟਰਾਲੀ ਤੁਸੀਂ ਦੇਖ ਸਕਦੇ ਹੋ, ਲਿਫਟ ਵਾਲੀ ਪਾਈਪ ਦਾ ਢੱਕਣ ਲੱਗਦਾ ਕੀਤਾ ਆ। ਬੈੱਡ ਰੰਗ ਹੋ ਰਿਹਾ ਟਰਾਲੀ ਦਾ ਭਰਾਵੋ, ਗ੍ਰੇ ਕਲਰ ਦਾ ਬੈੱਡ ਰੰਗ ਕਰਾ ਰਹੇ ਆ। ਵੀਡੀਓ ਨੂੰ ਵੇਖਦੇ ਜਾਇਓ ਭਰਾਵੋ, ਬਹੁਤ ਸੋਹਣੀ ਟਰਾਲੀ ਬਣਨੀ ਆ। 11.6 ਦੀ ਟਰਾਲੀ, ਕੋਠੇ ਅਮਨਗੜ੍ਹ, ਪਿੰਡ ਮੱਲਣ, ਭਗਤ ਐਗਰੀ ਵਰਕਸ ਕੋਠੇ ਅਮਨਗੜ੍ਹ ਚੋਂ ਆਪਾਂ ਇਹ ਟਰਾਲੀ ਤਿਆਰ ਕਰਾ ਰਹੇ ਹਾਂ ਜੀ। ਬਹੁਤ ਸੋਹਣੀ ਟਰਾਲੀ ਤਿਆਰ ਹੋਊਗੀ, ਅਖੀਰ ਤੱਕ ਵੇਖਦੇ ਜਾਇਓ। ਜੇ ਕਿਸੇ ਵੀਰ ਭਰਾ ਨੇ ਟਰਾਲੀ ਤਿਆਰ ਕਰਾਉਣੀ ਆ ਤਾਂ ਵੀਰਾਂ ਦਾ ਨੰਬਰ ਵੀ ਆਪਾਂ ਵਿੱਚ ਬੋਲਾਂਗੇ, ਤੁਸੀਂ ਉਸ ਨੰਬਰ ਤੇ ਸੰਪਰਕ ਕਰ ਲਿਓ ਜੇ ਕਿਸੇ ਵੀਰ ਭਰਾ ਨੇ ਟਰਾਲੀ ਤਿਆਰ ਕਰਾਉਣੀ ਆ। ਜੇ ਤੁਸੀਂ ਇਹ ਟਰਾਲੀ ਬਣੀ ਵੀ ਖਰੀਦਣੀ ਆ ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, 9417148607। ਆਹ ਸਾਰਾ ਬੈੱਡ ਆ ਭਰਾਵੋ ਜਿਹੜਾ ਕਿ ਤਿਆਰ ਹੋ ਰਿਹਾ ਜੇ ਤੇ ਕੰਪਲੀਟ ਟਰਾਲੀ ਤੁਸੀਂ ਦੇਖੋਗੇ। ਵੀਡੀਓ ਨੂੰ ਛੱਡਿਓ ਨਾ ਭਰਾਵੋ, ਸਾਰੀ ਨੂੰ ਦੇਖ ਲਿਓ ਤਾਂ ਜੋ ਤੁਹਾਨੂੰ ਸਾਰਾ ਪਤਾ ਲੱਗ ਜੇ ਵੀ ਇਹ ਟਰਾਲੀ ਕਿਵੇਂ ਬਣਦੀ ਆ, ਕਿਵੇਂ ਤਿਆਰ ਹੁੰਦੀ ਆ। ਜਿਹੜੇ ਵੀਰਾਂ ਨੇ ਟਰਾਲੀ ਬਣਾਉਣੀ ਆ ਤਾਂ ਤੁਸੀਂ ਇੱਥੋਂ ਬਣਵਾ ਵੀ ਸਕਦੇ ਹੋ। ਜੇ ਤੁਸੀਂ ਇਹ ਬਣੀ ਬਣਾਈ ਟਰਾਲੀ ਖਰੀਦਣੀ ਆ ਤਾਂ ਵੀ ਸੰਪਰਕ ਕਰ ਸਕਦੇ ਹੋ ਜੀ। ਆਹ ਬੈੱਡ ਤਿਆਰ ਹੋਇਆ ਤੁਹਾਡੇ ਸਾਹਮਣੇ, ਗ੍ਰੇ ਰੰਗ ਦੇ ਵਿੱਚ ਇਹ ਬੈੱਡ ਤਿਆਰ ਹੋ ਰਿਹਾ। ਕੋਈ ਪਰਦਾ ਨਹੀਂ ਭਰਾਵੋ, ਸਾਹਮਣੇ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਆ ਆਪਾਂ ਬੈੱਡ ਗ੍ਰੇ ਰੰਗ ਦਾ। ਆਹ ਟਰਾਲੀ ਰੰਗ ਹੋ ਗਈ ਹੁਣ ਆਪਣੀ, ਇਹਦੇ ਉੱਤੇ ਹੁਣ ਸ਼ੇਡ ਪੈ ਰਹੇ ਆ, ਅੱਡੋ ਅੱਡੀ ਪੰਜਾਬ ਦਾ ਸ਼ੇਡ ਸਾਰੇ ਤੁਹਾਡੇ ਸਾਹਮਣੇ ਲੋਗੋ ਲੱਗ ਰਹੇ ਆ ਜੀ, ਦੇਖ ਸਕਦੇ ਹੋ ਤੁਸੀਂ। ਟਰਾਲੀ ਨੂੰ ਘੱਟੋ ਘੱਟ 5-6 ਦਿਨ ਲੱਗ ਗਏ ਭਰਾਵੋ ਤਿਆਰ ਕਰਨ ਦੇ ਵਿੱਚ ਵਿੱਚ। ਆਹ ਦੇਖ ਸਕਦੇ ਹੋ ਟਰਾਲੀ ਦਾ ਰੰਗ ਹੋ ਗਿਆ, ਉੱਤੇ ਰਾਈਟਿੰਗ ਹੋ ਗਈ, ਅੱਧੀ ਕੁ ਰਹਿੰਦੀ ਹੈ ਜੀ, ਅੱਧੀ ਕੁ ਹੋ ਗਈ।
ਬਹੁਤ ਸੋਹਣੀ ਟਰਾਲੀ ਤੇ ਬਹੁਤ ਸੋਹਣਾ ਕਲਰ ਟਰਾਲੀ ਨੂੰ ਹੋ ਰਿਹਾ ਜੀ। ਬਹੁਤ ਸੋਹਣੀ ਸ਼ਾਈਨਿੰਗ ਆ ਰਹੀ ਹੈ ਰੰਗ ਦੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਟਰਾਲੀ ਅਜੇ ਛਾਵੇਂ ਖੜੀ ਹੈ ਧੁੱਪੇ, ਟਰਾਲੀ ਦੀ ਬਹੁਤ ਸੋਹਣੀ ਸ਼ਾਈਨਿੰਗ ਆਈ ਆ। ਤੇ ਵੀਰ ਆਪਣਾ ਪੇਂਟਰ ਰਾਈਟਿੰਗ ਕਰ ਰਿਹਾ ਜੀ, ਲਿਖਾਈ ਕਰ ਰਿਹਾ ਟਰਾਲੀ ਦੇ ਉੱਤੇ। ਤੇ ਬਹੁਤ ਸਿਰਾ ਟਰਾਲੀ ਬਣੂਗੀ ਇਹ। 11.6 ਦੀ ਟਰਾਲੀ ਆ ਭਰਾਵੋ, ਖਰੀਦਣ ਵਾਸਤੇ ਸੰਪਰਕ ਕਰ ਸਕਦੇ ਹੋ। ਆਪਣੇ ਚੈਨਲ ਦਾ ਲੋਗੋ ਆਪਾਂ ਉੱਤੇ ਲਿਖਾਤਾ ਸੀਗਾ, Hardeep Amangarh, ਦੇਖ ਸਕਦੇ ਹੋ ਵੀਡੀਓ ਦੇ ਵਿੱਚ। 9417148607 ਤੇ ਸੰਪਰਕ ਕਰ ਸਕਦੇ ਹੋ ਟਰਾਲੀ ਖਰੀਦਣ ਵਾਸਤੇ ਜੀ। Hardeep Amangarh, ਆਪਣੇ ਚੈਨਲ ਨੂੰ ਫੋਲੋ ਵੀ ਕਰ ਲਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਜੇ ਕਿਸੇ ਵੀਰ ਭਰਾ ਨੇ ਟਰਾਲੀ ਖਰੀਦਣੀ ਆ ਤਾਂ ਉਹ ਵੀਰ ਸੰਪਰਕ ਵੀ ਕਰ ਲਓ। ਬਹੁਤ ਸੋਹਣੀ ਟਰਾਲੀ ਬਣਨੀ ਹੈ ਜੀ, ਹਜੇ ਤਾਂ ਕੁਛ ਵੀ ਨਹੀਂ, ਹਜੇ ਤਾਂ ਤੁਸੀਂ ਇਕੱਲਾ ਟ੍ਰੇਲਰ ਹੀ ਦੇਖ ਰਹੇ ਆ ਭਰਾਵੋ। ਵੀਡੀਓ ਨੂੰ ਅਖੀਰ ਤੱਕ ਦੇਖ ਲਿਓ, ਬਹੁਤ ਸੋਹਣੀ ਟਰਾਲੀ ਬਣਨੀ ਹੈ ਜੀ, ਬਹੁਤ ਹੀ ਜ਼ਿਆਦਾ।
ਤੇ ਭਰਾਵੋ, ਜਿਹੜਾ ਆਪਾਂ ਰੰਗ ਕਰਾਇਆ ਇਹਨੂੰ, ਇਹ ਆਪਾਂ ਅਰਜਨ 655 4x4 tractor ਦੇ ਨਾਲ ਮਿਲਦਾ ਰੰਗ ਕਰਵਾਇਆ ਤੇ ਉੱਤੋਂ ਆਪਾਂ ਟਰੈਕਟਰ ਦਾ ਲੋਗੋ ਵੀ ਲਿਖਵਾਇਆ ਅਰਜਨ 655, ਤੇ ਪੰਜਾਬ ਦਾ ਨਕਸ਼ਾ ਉੱਤੇ ਲੱਗ ਗਿਆ ਜੀ। ਤੇ ਇੱਧਰ ਵੀ ਬਾਈ ਅਰਜਨ 655 ਲਿਖੂਗਾ। ਤੇ ਮੂਹਰੋਂ ਤੁਸੀਂ ਟਰਾਲੀ ਦੀ ਦਿੱਖ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਲੱਗਦੀ ਹੈ ਟਰਾਲੀ, ਬਹੁਤ ਹੀ ਵਧੀਆ। ਤੇ ਆਹ ਵਿੱਚ ਹੁਣ ਵੀਰ ਖੱਟੇ ਸ਼ੇਡ ਪਾ ਰਿਹਾ ਹੈਗਾ ਵੀ ਟਰਾਲੀ ਦੀ ਲੁੱਕ ਹੋਰ ਸੋਹਣੀ ਬਣ ਜੇ। ਤੇ ਅਜੇ ਲਿਖਾਈ ਭਰਾਵੋ ਰਹਿੰਦੀ ਆ ਹਜੇ ਇੱਧਰਲੇ ਪਾਸੇ ਕਰਨ ਵਾਲੀ। ਟਾਈਮ ਛੋਟੇ ਛੋਟੇ ਕੰਮਾਂ ਤੇ ਬਹੁਤ ਹੀ ਲੱਗ ਜਾਂਦਾ ਹੈਗਾ। ਤੇ ਆਪਾਂ ਜੇ ਵਿੱਚੋਂ ਵਿੱਚੋਂ ਕਲਿੱਪ ਜੇ ਤੁਹਾਨੂੰ ਦਿਖਾ ਤੇ ਭਰਾਵੋ, ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਵੀ ਆਪਣੀ ਟਰਾਲੀ ਕਿਵੇਂ ਤਿਆਰ ਹੋਈ ਆ। ਦੇਖ ਸਕਦੇ ਹੋ ਪਿੱਛੇ ਲਿਖਾਈ ਹੋ ਗਈ ਆ, ਬਹੁਤ ਸੋਹਣੀ ਲਿਖਾਈ ਹੋਈ ਆ ਭਰਾਵੋ, ਪਿੱਛੇ ਸ਼ੇਡ ਪਏ ਤੇ। ਤੇ ਮਿਸਤਰੀ ਦਾ ਨੰਬਰ 9463892318। ਇਹਨਾਂ ਨੰਬਰਾਂ ਤੇ ਜੇ ਤੁਸੀਂ ਟਰਾਲੀ ਮਿਸਤਰੀ ਤੋਂ ਬਣਾਉਣੀ ਹੈ ਤਾਂ ਸੰਪਰਕ ਕਰ ਸਕਦੇ ਹੋ। ਜੇ ਇਹ ਟਰਾਲੀ ਬਣੀ ਲੈਣੀ ਹੈ ਜੀ, 9417148607 ਤੇ ਸੰਪਰਕ ਕਰ ਸਕਦੇ ਹੋ। ਤੇ ਮਿਸਤਰੀ ਸਾਹਿਬ ਇੱਧਰ ਬੈਠੇ ਆ ਜੀ, ਚਾਹ ਪੀ ਜਾਂਦੇ ਆ ਹੈਪੀ ਸਿੰਘ। ਤੇ ਆਹ ਵੇਖੋ ਭਰਾਵੋ, ਹੁਣ ਟਰਾਲੀ ਬਣ ਗਈ ਹੈ, ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਇਹਦਾ ਰੰਗ ਦੇਖ ਸਕਦੇ ਹੋ, ਇਹਦੇ ਤੇ ਲਿਖਿਆ, ਇਹਦੀ ਜਾਲੀ ਦੇ ਰੰਗ ਕਿਵੇਂ ਹੋਈ ਹੈ, ਕਿੰਨੇ ਲੋਗੋ ਲੱਗੇ ਇਹਦੇ ਤੇ, ਕਿੰਨੀ ਸੋਹਣੀ ਰੰਗ ਹੋਈ ਹੈ ਟਰਾਲੀ, ਤੁਸੀਂ ਦੇਖ ਸਕਦੇ ਹੋ ਭਰਾਵੋ। ਕਿਉਂਕਿ ਬਣੀ ਚੀਜ਼ ਦਾ ਬਾਅਦ ਚ ਪਤਾ ਲੱਗਦਾ ਹੈਗਾ ਵੀ ਹਾਂ ਵਾਕਈ ਇਹ ਚੀਜ਼ ਹੁਣ ਬਣ ਗਈ ਆ। ਦੇਖ ਸਕਦੇ ਹੋ ਕਿੱਡੀ ਸੋਹਣੀ, ਕਿੱਡੀ ਘੈਂਟ ਟਰਾਲੀ ਬਣੀ ਆ ਭਰਾ, ਬਹੁਤ ਸੋਹਣੀ ਟਰਾਲੀ ਬਣ ਗਈ ਹੈ। ਜੇ ਕਿਸੇ ਵੀਰ ਭਰਾ ਨੇ ਟਰਾਲੀ ਬਣਾਉਣੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹੋ। ਜੇ ਆਹ ਟਰਾਲੀ ਬਣੀ ਲੈਣੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਆ ਟਰਾਲੀ ਦੀ। ਤਾਂ 9417148607 ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।